ਸਲਾਮ।
ਕੀ ਨਾਂ ਹੈ ਤੁਹਾਡਾ?
ਮੁਹੰਮਦ ਸ਼ਰੀਫ।
ਮੁਹੰਮਦ ਸ਼ਰੀਫ।
ਹਾਂ।
ਬਾਬਾ ਜੀ, ਹੁਣ ਆਪਾਂ ਇੱਥੇ ਕਿਹੜੇ ਪਿੰਡ 'ਚ ਬੈਠੇ ਹਾਂ?
ਪੰਜਾਸੀ ਚੱਕ 'ਚ।
ਇਹਦੀ ਤਹਿਸੀਲ ਕਿਹੜੀ ਹੈ?
ਲਿਆਕਤਪੁਰ।
ਤੇ ਜ਼ਿਲ੍ਹਾ?
ਰਹੀਮ ਯਾਰ ਖਾਂ।
ਅੱਛਾ, ਤੇ ਤੁਹਾਡੇ ਅੱਬਾ ਜੀ ਦਾ ਕੀ ਨਾਂ ਸੀ?
ਨੇਕ ਮੁਹੰਮਦ।
ਨੇਕ ਮੁਹੰਮਦ। ਤੇ ਬ- ਕੌਮ ਕੀ ਆਪਣੀ?
ਭੁੱਟੇ।
ਭੁੱਟੇ ਰਾਜਪੂਤ।
ਹਾਂ।
ਅੱਛਾ ਬਾਬਾ ਜੀ, ਅਸੀਂ ਅੱਜ ਆਏ ਤੁਹਾਡੇ ਕੋਲ, ਉੱਨੀ ਸੌ ਸੰਤਾਲੀ ਦੇ ਜੋ ਉਜਾੜੇ ਸੀ, ਉਹ ਤੁਸੀਂ ਵੇਖੇ?
ਹਾਂ, ਹਾਂ, ਵੇਖੇ।
ਸਾਨੂੰ ਸਾਰਿਆਂ ਤੋਂ ਪਹਿਲਾਂ ਦੱਸੋ, ਤੁਹਾਡਾ ਉਧਰ ਪਿੰਡ ਕਿਹੜਾ ਸੀ?
ਸਮਾਲਸਰ।
ਸਮਾਲਸਰ।
ਹਾਂ, ਤਹਿਸੀਲ ਮੋਗਾ।
ਤਹਿਸੀਲ ਮੋਗਾ।
ਹਾਂ।
ਤੇ ਜ਼ਿਲ੍ਹਾ?
ਜ਼ਿਲ੍ਹਾ ਫਿਰੋਜ਼ਪੁਰ।
ਥਾਣਾ?
ਥਾਣਾ ਬਾਘੇ ਵਾਲਾ।
ਤੇ ਡਾਕਖਾਨਾ?
ਡਾਕਖਾਨਾ ਸਮਾਲਸਰ ਦਾ ਹੀ।
ਡਾਕਖਾਨਾ ਤੁਹਾਨੂੰ ਸਮਾਲਸਰ ਦਾ ਹੀ ਲੱਗਦਾ ਸੀ?
ਹਾਂ।
ਇਹ ਜਿਹੜਾ ਪਿੰਡ ਸੀ ਸਮਾਲਸਰ, ਇਹਦੇ ਲਾਗੇ ਲਾਗੇ ਕਿਹੜੇ ਪਿੰਡ?
ਹਾਂ, ਰੋਡੇ, ਲੰਡੇ, ਜਿਉਣ ਵਾਲਾ, ਰਾਜਿਆਣਾ, ਪੰਜ ਗਰਾਈ ਛੋਟੀ ਤੇ ਵੱਡੀ ਦੋ, ਤੇ ਸੇਖਾ।
ਹਾਂ। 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 ਹਾਂ।